ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ bhupinder ਪਰਵਾਜ਼ ਲੈ ਕੇ ਹਾਜ਼ਰ ਹਾਂ ਕੁਛ ਨਵਾਂ। ਜ਼ਿੰਦਗੀ ਦੀਆਂ ਕੁਝ ਐਸੀਆਂ ਗੱਲਾਂ ਜਿਨ੍ਹਾਂ ਦਾ ਸਾਨੂੰ ਬਹੁਤ ਜ਼ਰੂਰੀ ਧਿਆਨ ਰੱਖਣਾ ਚਾਹੀਦਾ ਹੈ, ਜੋ ਸਾਡੀ ਪਰਸਨੈਲਿਟੀ ਦੇ ਵਿੱਚ ਵਾਧਾ ਕਰਦੀਆਂ ਹਨ। ਗੱਲਾਂ ਜਾਂ ਚੀਜ਼ਾਂ ਛੋਟੀਆਂ-ਛੋਟੀਆਂ ਹੁੰਦੀਆਂ ਨੇ, ਪਰ ਉਹਨਾਂ ਨਾਲ ਸਾਡੀ ਪਰਸਨੈਲਿਟੀ ਦੇ ਵਿੱਚ ਬਹੁਤ ਨਿਖਾਰ ਆਉਂਦਾ ਹੈ। ਅਤੇ ਜਦੋਂ ਅਸੀਂ ਆਪਣੀ ਪ੍ਰੈਜੈਂਟੇਸ਼ਨ ਦਿੰਦੇ ਹਾਂ ਜਾਂ ਕਿਸੇ ਨੂੰ ਮਿਲਣ ਮਿਲਦੇ ਹਾਂ, ਤਾਂ ਸਾਡੇ ਅੰਦਰੋਂ ਉਹ ਕੌਨਫੀਡੈਂਸ ਝਲਕਣਾ ਚਾਹੀਦਾ ਹੈ, ਕੌਨਫੀਡੈਂਸ ਹੋਣਾ ਚਾਹੀਦਾ ਹੈ ਕਿ ਜਿਸ ਕੰਮ ਲਈ ਜਾਂ ਜਿਸ ਗੱਲ ਨੂੰ, ਜਿਸ ਮੂਮੈਂਟ ਨੂੰ ਅਸੀਂ ਪ੍ਰਾਪਤ ਕਰਨ ਜਾ ਰਹੇ ਹਾਂ, ਉਹ ਸਾਨੂੰ ਮਿਲ ਜਾਵੇ। ਦੋਸਤੋ, ਕਈ ਵਾਰ ਅਸੀਂ ਦੇਖਿਆ ਕਿ ਜਦੋਂ ਅਸੀਂ ਆਪਣੇ ਤੋਂ ਕਿਸੇ ਸੀਨੀਅਰਸ ਨੂੰ ਮਿਲਦੇ ਹਾਂ, ਕਿਸੇ ਮਸ਼ਹੂਰ ਹਸਤੀ ਨੂੰ ਮਿਲਦੇ ਹਾਂ ਜਾਂ ਸੈਲੀਬ੍ਰਿਟੀਜ਼ ਨੂੰ ਮਿਲਦੇ ਹਾਂ, ਜਾਂ ਕਈ ਲੋਕ ਐਸੇ ਹੁੰਦੇ ਨੇ ਜਿਨ੍ਹਾਂ ਨੂੰ ਸਾਡੀ ਮਿਲਣ ਦੀ ਇੱਛਾ ਹੁੰਦੀ ਹੈ, ਪਰ ਅਸੀਂ ਨਰਵਸ ਹੁੰਦੇ ਹਾਂ ਇਹ ਸੋਚ ਕੇ ਕਿ ਅਸੀਂ ਉਹਨਾਂ ਦੇ ਸਾਹਮਣੇ ਗੱਲ ਕਿਵੇਂ ਕਰਾਂਗੇ। ਅਸੀਂ ਲੋ confident ਮਹਿਸੂਸ ਕਰਦੇ ਹਾਂ। ਕਈ ਵਾਰ ਉਹਨਾਂ ਦੇ ਬਰਾਬਰ ਖਲੋ ਕੇ ਅਸੀਂ ਉਹਨਾਂ ਨਾਲ ਨਜ਼ਰ ਨਾਲ ਨਜ਼ਰ ਮਿਲਾ ਕੇ ਗੱਲ ਨਹੀਂ ਕਰਦੇ, ਸਾਡੀ ਨਜ਼ਰ ਨੀਵੀਂ ਹੁੰਦੀ ਹੈ, ਕਿਉਂਕਿ ਇਸ ਤੋਂ ਇਹ ਪਤਾ ਚੱਲਦਾ ਹੈ ਕਿ ਸਾਡਾ ਕੌਨਫੀਡੈਂਸ ਲੋ ਹੈ, ਅਸੀਂ ਸਥਿਰ ਮਹਿਸੂਸ ਨਹੀਂ ਕਰ ਰਹੇ ਜਾਂ ਅਸੀਂ ਆਪਣੇ ਆਪ ਨੂੰ ਉਹਨਾਂ ਦੇ ਅੱਗੇ ਉਹਨਾਂ ਦੇ ਅੱਗੇ ਆਪਣੇ ਆਪ ਨੂੰ ਨੀਵਾਂ ਮਹਿਸੂਸ ਕਰਦੇ ਹਾਂ ਜਾਂ ਘੱਟ ਮਹਿਸੂਸ ਕਰਦੇ ਹਾਂ। ਤਾਂ ਇਹੋ ਜਿਹੀਆਂ ਕਮੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਆਪਣੇ ਅੰਦਰੋਂ ਕੱਢਣਾ ਜ਼ਰੂਰੀ ਹੁੰਦਾ ਹੈ। ਇਸ ਨੂੰ ਅਸੀਂ ਡਰ ਵੀ ਕਹਿ ਸਕਦੇ ਹਾਂ, ਸ਼ੇਮ ਵੀ ਕਹਿ ਸਕਦੇ ਹਾਂ, ਨਰਵਸਨੈਸ, ਅਤੇ ਇਹਨਾਂ ਚੀਜ਼ਾਂ ਦੇ ਉੱਤੇ ਸਾਨੂੰ ਆਪਣੇ ਉੱਤੇ ਕੰਮ ਕਰਨ ਦੀ ਲੋੜ ਹੁੰਦੀ ਹੈ। ਜਦੋਂ ਅਸੀਂ ਇਹਨਾਂ ਚੀਜ਼ਾਂ ਦੇ ਉੱਤੇ ਕੰਮ ਕਰਦੇ ਹਾਂ, ਇਹਨਾਂ ਨੂੰ ਦੇ ਉੱਤੋਂ ਉੱਭਰ ਜਾਂਦੇ ਹਾਂ ਅਸੀਂ, ਤਾਂ ਸਾਨੂੰ ਅੱਗੇ ਵਧਣਾ ਅਤੇ ਸਟੈਪ ਬਾਏ ਸਟੈਪ ਅੱਗੇ ਚੱਲਣਾ ਸੌਖਾ ਹੁੰਦਾ ਹੈ ਅਤੇ ਸਾਡੇ ਵਿੱਚ ਭਰਪੂਰ ਆਤਮ ਵਿਸ਼ਵਾਸ ਪੈਦਾ ਹੁੰਦਾ ਹੈ ਅਤੇ ਅਗਲੇ ਦੇ ਸਾਹਮਣੇ ਅਸੀਂ ਆਤਮ ਵਿਸ਼ਵਾਸ ਦੇ ਨਾਲ ਆਪਣੀ ਗੱਲ ਰੱਖ ਸਕਦੇ ਹਾਂ ਅਤੇ ਉਸਨੂੰ ਸੁਣ ਸਕਦੇ ਹਾਂ। ਸੋ ਕੁਝ ਗੱਲਾਂ ਨੇ ਦੋਸਤੋ ਜਿਨ ਜੋ ਮੈਂ ਇੱਥੇ ਰੱਖ ਰਹੀ ਹਾਂ, ਉਹਨਾਂ ਦੇ ਉੱਤੇ ਅਮਲ ਕਰਨਾ ਅਤੇ ਆਪਣੇ ਆਪ ਦੀ ਇਹ ਪਰਸਨੈਲਿਟੀ ਡਿਵੈਲਪਮੈਂਟ ਹੁੰਦੀ ਹੈ ਜੋ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਤੁਸੀਂ ਇਹਨਾਂ ਚੀਜ਼ਾਂ ਨੂੰ ਜ਼ਰੂਰੀ ਨਹੀਂ ਕਿ ਅਸੀਂ ਬਾਹਰ ਜਾਣ ਵੇਲੇ ਹੀ ਯੂਜ਼ ਕਰਨਾ ਹੈ ਜਾਂ ਅਸੀਂ ਕਿਉਂ ਸਾਨੂੰ ਕਿਉਂ ਜ਼ਰੂਰਤ ਹੈ ਇਸ ਨੂੰ ਆਪਣੇ ਵਿੱਚ ਡਿਵੈਲਪਮੈਂਟ ਕਰਨ ਦੀ, ਕਿਉਂਕਿ ਸਾਡੀ ਰਿਸ਼ਤੇਦਾਰੀਆਂ ਦੇ ਵਿੱਚ, ਫੰਕਸ਼ਨਸ ਦੇ ਵਿੱਚ ਸਾਨੂੰ ਕਈ ਵਾਰੀ ਉਹਨਾਂ ਨਾਲ ਮਿਲਣਾ ਹੁੰਦਾ ਅਤੇ ਬੜਾ ਉਹਨਾਂ ਦੇ ਅੱਗੇ ਅਸੀਂ ਘੱਟ ਮਹਿਸੂਸ ਕਰਦੇ ਹਾਂ। ਕਈ ਸਾਡੇ ਰਿਸ਼ਤੇਦਾਰੀ ਦੇ ਵਿੱਚ ਹੀ ਇਹੋ ਜਿਹੇ ਲੋਕ ਹੁੰਦੇ ਨੇ ਜਿਨ੍ਹਾਂ ਦੇ ਅਸੀਂ ਅੱਗੇ ਅਸੀਂ ਬੋਲ ਨਹੀਂ ਪਾਉਂਦੇ, ਆਪਣੀ ਗੱਲ ਨਹੀਂ ਰੱਖ ਪੈਂਦੇ ਰੱਖ ਪਾਉਂਦੇ, ਜਾਂ ਪਰਿਵਾਰ ਦੇ ਵਿੱਚ ਹੀ ਐਸੇ ਲੋਕ ਹੁੰਦੇ ਨੇ, ਯਾਨੀ ਕਿ ਅਸੀਂ ਖੁੱਲ੍ਹ ਕੇ ਨਹੀਂ ਅੱਗੇ ਆ ਸਕਦੇ, ਅਸੀਂ ਖੁੱਲ੍ਹਦੇ ਨਹੀਂ। ਉਸ ਖੁੱਲ੍ਹਣ ਨੂੰ ਹੀ ਅਸੀਂ ਕੋਨਫੀਡੈਂਟ ਕਹਿੰਦੇ ਹਾਂ। ਠੀਕ ਹੈ ਜੀ। ਤੋ ਉਹ ਕੁਝ ਗੱਲਾਂ ਨੇ। ਜਦੋਂ ਅਸੀਂ ਕਿਸੇ ਦੇ ਸਾਹਮਣੇ ਜਾ ਰਹੇ ਹਾਂ ਤਾਂ ਅਸੀਂ ਉਸ ਨਾਲ ਗੱਲ ਕਰਨ ਤੋਂ ਕਤਰਾਉਂਦੇ ਹਾਂ, ਉਹਦੇ ਸਾਹਮਣੇ ਜਾਣ ਤੋਂ ਕਤਰਾਉਂਦੇ ਹਾਂ, ਉਸ ਵੇਲੇ ਕੀ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ? ਉਸ ਇਨਸਾਨ ਜਾਂ ਉਸ ਹਸਤੀ ਨੂੰ ਮਿਲਣ ਤੋਂ ਪਹਿਲਾਂ ਅਸੀਂ ਘਰੋਂ ਹੀ ਆਪਣੇ ਦਿਮਾਗ ਵਿੱਚ ਇਹ ਆਤਮ ਵਿਸ਼ਵਾਸ ਪੈਦਾ ਕਰਨਾ ਹੈ ਕਿ ਮੈਂ ਕਿਸੇ ਤੋਂ ਘੱਟ ਨਹੀਂ ਹਾਂ, ਕਿਉਂਕਿ ਅਸੀਂ ਜੋ ਬੋਲਦੇ ਹਾਂ, ਜੋ ਸੋਚਦੇ ਹਾਂ, ਉਹ ਆਪਣੇ ਦਿਮਾਗ ਨੂੰ ਕਮਾਂਡ ਦਿੰਦੇ ਹਾਂ ਅਤੇ ਕਮ ਦਿਮਾਗ ਸਾਡਾ ਉਵੇਂ ਹੀ ਰਿਐਕਸ਼ਨ ਕਰਦਾ ਹੈ। ਸੋ ਵਾਰ-ਵਾਰ ਆਪਣੇ ਆਪ ਨੂੰ ਕੋਨਫੀਡੈਂਟ, ਆਤਮ ਵਿਸ਼ਵਾਸ ਪੈਦਾ ਕਰਨ ਲਈ ਇਹ ਵਰਡ ਬੋਲ ਬੋਲਣੇ ਜ਼ਰੂਰੀ ਹੁੰਦੇ ਹਨ ਕਿ ਮੈਂ ਵੀ ਕਿਸੇ ਤੋਂ ਘੱਟ ਨਹੀਂ ਹਾਂ, ਮੈਂ ਕੰਪਲੀਟ ਕਰ ਸਕਦਾ ਹਾਂ, ਕਿਉਂਕਿ ਸ਼ਬਦਾਂ ਦੇ ਵਿੱਚ ਬਹੁਤ ਤਾਕਤ। ਆਪਣੇ ਆਪ ਨੂੰ ਮਾਈਂਡਲੀ, ਫਿਜ਼ੀਕਲੀ ਤਿਆਰ ਕਰ ਲੈਣਾ, ਇਹ ਸਾਨੂੰ ਅਗਲੇ ਦੇ ਸਾਹਮਣੇ ਜਾਣ ਤੋਂ ਪਹਿਲਾਂ ਹੀ ਵਧੀਆ ਚਾਹੀਦਾ ਹੈ। ਸਭ ਤੋਂ ਪਹਿਲਾਂ ਆਪਣੇ ਆਪ ਨੂੰ ਘਰ ਬੈਠੇ ਹੀ ਇਹ ਇਮੈਜਿਨ ਕਰੋ ਕਿ ਤੁਸੀਂ ਉਸ ਇਨਸਾਨ ਦੇ ਸਾਹਮਣੇ ਬੜੇ ਕੋਨਫੀਡੈਂਟਲੀ ਗੱਲ ਕਰ ਰਹੇ ਹੋ, ਬੜੀ ਖੁਸ਼ੀ ਅਤੇ ਸਹਿਜਤਾ ਨਾਲ, ਆਰਾਮ ਨਾਲ, ਰਿਲੈਕਸ ਹੋ ਕੇ ਉਸ ਨਾਲ ਗੱਲ ਕਰ ਰਹੇ ਹੋ। ਕਲਪਨਾ ਕਰੋ ਕਿ ਤੁਸੀਂ ਉਸ ਨਾਲ ਬਹੁਤ ਹੀ ਸਰਲਤਾ ਨਾਲ ਪੇਸ਼ ਆ ਰਹੇ ਹੋ। ਇਹ ਇਮੈਜਿਨ ਕਰੋ ਅਤੇ ਫੀਲਿੰਗ ਦੇ ਵਿੱਚ ਲਿਆਓ ਕਿ ਤੁਸੀਂ ਆਪਣੇ ਅੰਦਰ ਕੋਨਫੀਡੈਂਟ ਵਿੱਚ ਵਾਧਾ ਵੇਖੋਗੇ। ਦੂਜਿਆਂ ਦੇ ਸਾਹਮਣੇ ਜਾਣ ਤੋਂ ਪਹਿਲਾਂ ਆਪਣੇ ਆਪ ਨਾਲ ਗੱਲ ਕਰਨ ਦੀ ਪ੍ਰੈਕਟਿਸ ਕਰ ਲੈਣੀ ਚਾਹੀਦੀ ਹੈ। ਇਸ ਨੂੰ ਸੈਲਫ ਟਾਕ ਕਹਿੰਦੇ ਨੇ। ਤੁਸੀਂ ਸ਼ੀਸ਼ੇ ਦੇ ਵਿੱਚ ਸਾਹਮਣੇ ਖਲੋ ਕੇ ਗੱਲ ਕਰ ਸਕਦੇ ਹੋ ਸਟੇਜ 'ਤੇ ਬੋਲਣ ਤੋਂ ਪਹਿਲਾਂ ਜਾਂ ਕੈਮਰੇ ਦੇ ਅੱਗੇ ਬੋਲਣ ਤੋਂ ਪਹਿਲਾਂ, ਜਾਂ ਤੁਸੀਂ ਆਫਿਸ ਵਿੱਚ ਜਾਂ ਤੁਸੀਂ ਕਿਸੇ ਦੇ ਸਾਹਮਣੇ ਆਪਣੀ ਪ੍ਰੈਜੈਂਟੇਸ਼ਨ ਦੇਣੀ ਹੈ, ਕਿਤੇ ਤੁਸੀਂ ਆਪਣੀ ਸਪੀਚ ਦੇਣੀ ਹੈ, ਇਹ ਸਭ ਚੀਜ਼ਾਂ ਆਪਣੇ ਘਰ ਵਿੱਚ ਪ੍ਰੈਕਟਿਸ ਕਰ ਲਵੋ।
ਜੋ ਕੁਝ ਤੁਸੀਂ ਉੱਥੇ ਬੋਲਣਾ ਹੈ, ਉਹੀ ਕੁਝ ਆਪਣੇ ਆਪ ਨਾਲ ਗੱਲ ਕਰੋ, ਉਹੀ ਕੁਝ ਤੁਸੀਂ ਸ਼ੀਸ਼ੇ ਦੇ ਸਾਹਮਣੇ ਖਲੋ ਕੇ ਗੱਲ ਕਰੋ। ਜਦੋਂ ਵਾਰ-ਵਾਰ ਤੁਸੀਂ ਆਪਣੇ ਆਪ ਨਾਲ ਬੋਲ ਕੇ ਪ੍ਰੈਕਟਿਸ ਕਰੋਗੇ, ਤਾਂ ਤੁਹਾਡੇ ਅੰਦਰ ਉਹ ਫਲੋ ਬਣ ਜਾਏਗਾ। ਉਸ ਫਲੋ ਨਾਲ ਹੀ, ਜਿਸ ਫਲੋ ਨਾਲ ਤੁਸੀਂ ਉੱਥੇ ਪੇਸ਼ ਹੋਣਾ ਚਾਹੁੰਦੇ ਹੋ, ਉਸੇ ਫਲੋ ਨਾਲ ਤੁਸੀਂ ਆਪਣੇ ਘਰ ਪ੍ਰੈਕਟਿਸ ਕਰੋ। ਕਿਸੇ ਦੇ ਸਾਹਮਣੇ ਜਾਣਾ ਹੈ ਤਾਂ ਸਹਿਜਤਾ ਹੋਣੀ ਬਹੁਤ ਜ਼ਰੂਰੀ ਹੈ, ਬੈਲੈਂਸ ਵਿੱਚ ਬਣੇ ਰਹਿਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਆਪਣੇ ਚਿਹਰੇ 'ਤੇ ਡਰ ਦਿਖਦਾ ਹੈ ਤਾਂ ਕੋਨਫੀਡੈਂਸ ਜਿਹੜਾ ਹੁੰਦਾ ਹੈ ਉਹ ਵੀ ਘੱਟ ਜਾਂਦਾ ਹੈ ਅਤੇ ਅਸੀਂ ਡਰੇ ਹੋਏ ਮਹਿਸੂਸ ਹੁੰਦੇ ਹਾਂ। ਆਪਣੇ ਕੋਲ ਵੱਧ ਤੋਂ ਵੱਧ ਨੌਲੇਜ ਰੱਖੋ। ਕਿਤਾਬਾਂ ਪੜ੍ਹਨ ਨਾਲ ਨੌਲੇਜ 'ਚ ਵਾਧਾ ਹੁੰਦਾ ਹੈ। ਜਿੱਥੋਂ ਕਿਤੋਂ ਵੀ ਕੋਈ ਵੀ ਜਾਣਕਾਰੀ ਮਿਲਦੀ ਹੈ, ਉਸਨੂੰ ਗ੍ਰੈਬ ਕਰੋ, ਉਸਨੂੰ ਆਪਣੇ ਨੌਲੇਜ ਵਿੱਚ ਲਿਆਓ। ਨੌਲੇਜ ਹੋਣ ਨਾਲ ਸਾਡੇ ਕੋਨਫੀਡੈਂਸ ਵਿੱਚ ਵਾਧਾ ਹੁੰਦਾ ਹੈ, ਸਾਨੂੰ ਨਰਵਸ ਮਹਿਸੂਸ ਨਹੀਂ ਹੁੰਦਾ, ਕਿਉਂਕਿ ਗਿਆਨ ਵਿੱਚ ਵਾਧਾ ਹੀ ਤੁਹਾਡਾ ਕੋਨਫੀਡੈਂਸ ਹੈ, ਤੁਹਾਡਾ ਆਤਮ ਵਿਸ਼ਵਾਸ ਹੈ। ਤੁਹਾਡੇ ਬੋਲਣ ਦੀ ਕਲਾ ਵਿੱਚ ਗੰਭੀਰਤਾ ਅਤੇ ਸਹਿਜਤਾ ਹੋਣੀ ਚਾਹੀਦੀ ਹੈ। ਸਾਹਮਣੇ ਵਾਲੇ ਦੀ ਨਜ਼ਰ ਨਾਲ ਨਜ਼ਰ ਮਿਲਾ ਕੇ ਗੱਲ ਕਰਨ ਨਾਲ ਤੁਹਾਡੇ ਆਤਮ ਵਿਸ਼ਵਾਸ ਦਾ ਪਤਾ ਲੱਗਦਾ ਅਤੇ ਤੁਹਾਡਾ ਪ੍ਰਭਾਵ ਅਗਲੇ ਇਨਸਾਨ 'ਤੇ ਵੀ ਪੈਂਦਾ ਹੈ। ਔਰ ਜ਼ਿੰਦਗੀ ਵਿੱਚ ਬਹੁਤ ਸਾਰੇ ਐਸੇ ਮੌਕੇ ਆਉਂਦੇ ਨੇ ਜਦੋਂ ਸਾਨੂੰ ਆਪਣੀ ਗੱਲ ਰੱਖਣ ਦਾ ਮੌਕਾ ਮਿਲਦਾ ਹੈ। ਜੋ ਸਾਡੇ ਅੰਦਰ ਗੱਲ ਹੁੰਦੀ ਹੈ, ਅਸੀਂ ਕਹਿਣਾ ਚਾਹੁੰਦੇ ਹਾਂ ਪਰ ਕਹਿ ਨਹੀਂ ਪਾਉਂਦੇ, ਡਰ ਨਾਲ, ਲੋ ਕੋਨਫੀਡੈਂਸ ਨਾਲ, ਜਾਂ ਇਹ ਸੋਚ ਕੇ ਕਿ ਅਗਲਾ ਕੀ ਸੋਚੇਗਾ, ਜਾਂ ਇਹ ਸੋਚ ਕੇ ਕਿ ਮੈਨੂੰ ਕਹਿਣੀ ਚਾਹੀਦੀ ਹੈ ਕਿ, ਕਿਉਂਕਿ ਅਸੀਂ ਸੋਚਦੇ ਬਹੁਤ ਹਾਂ ਅਤੇ ਕਸ਼ਮਕਸ਼ ਵਿੱਚ ਜ਼ਿਆਦਾ ਰਹਿੰਦੇ ਹਾਂ ਅਤੇ ਆਪਣੀ ਗੱਲ ਨੂੰ ਸਾਹਮਣੇ ਰੱਖ ਨਹੀਂ ਪਾਉਂਦੇ ਅਤੇ ਉਹ ਗੱਲ ਸਾਡੀ ਅਧੂਰੀ ਰਹਿ ਜਾਂਦੀ ਹੈ ਜਾਂ ਅੰਦਰ ਹੀ ਰਹਿ ਜਾਂਦੀ ਹੈ। ਇਸ ਕਰਕੇ ਸਾਡੇ ਵਿੱਚ ਇੰਨਾ ਆਤਮ ਵਿਸ਼ਵਾਸ ਹੋਣਾ ਚਾਹੀਦਾ ਹੈ ਕਿ ਅਸੀਂ ਆਪਣੇ ਗੱਲ ਨੂੰ ਸਾਹਮਣੇ ਵਾਲੇ ਦੇ ਅੱਗੇ ਰੱਖ ਸਕੀਏ ਬੇਝਿਜਕ ਅਸੀਂ ਬੋ। ਔਰ ਸਭ ਤੋਂ ਜ਼ਿਆਦਾ ਜ਼ਰੂਰਤ ਹੁੰਦੀ ਹੈ ਔਰਤਾਂ ਨੂੰ, ਕਿਉਂਕਿ ਔਰਤਾਂ ਦੂਜਿਆਂ ਦੇ ਸਾਹਮਣੇ ਬਹੁਤ ਘੱਟ ਬੋਲ ਪਾਉਂਦੀਆਂ ਨੇ। ਔਰਤਾਂ ਦੇ ਵਿੱਚ ਇਹ ਆਤਮ ਵਿਸ਼ਵਾਸ, ਭੈਣਾਂ ਦੇ ਅੰਦਰ ਇਹ ਆਤਮ ਵਿਸ਼ਵਾਸ ਹੋਣਾ ਚਾਹੀਦਾ ਹੈ ਕਿ ਉਹ ਆਪਣੀ ਗੱਲ ਨੂੰ ਅਗਲੇ ਦੇ ਸਾਹਮਣੇ ਰੱਖ ਸਕਣ ਬੇਡਰ ਅਤੇ ਬੇਝਿਜਕ ਦੇ ਨਾਲ। ਔਰ ਐਸੀਆਂ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਐਸੀਆਂ ਵੀਡੀਓਜ਼ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਬਹੁਤ ਸਾਰੇ ਸਾਡੇ ਐਸੇ ਰਿਸ਼ਤੇਦਾਰ ਹੁੰਦੇ ਨੇ, ਐਸੇ ਜਾਣਕਾਰ ਹੁੰਦੇ ਨੇ ਜਿਨ੍ਹਾਂ ਨੂੰ ਇਹਨਾਂ ਐਸੀਆਂ ਗੱਲਾਂ ਦੀ, ਐਸੀ ਵੀਡੀਓਜ਼ ਦੀ ਜ਼ਰੂਰਤ ਹੁੰਦੀ ਹੈ। ਸਾਨੂੰ ਵੀ ਪਤਾ ਵੀ ਹੁੰਦਾ ਹੈ, ਪਰ ਅਸੀਂ ਅਣਗੌਲਿਆਂ ਕਰ ਜਾਂਦੇ ਹਾਂ। ਇਹ ਵੀ ਤੁਹਾਡਾ ਇੱਕ ਚੰਗਾ ਕਰਮ ਬਣਦਾ ਹੈ ਕਿ ਤੁਸੀਂ ਇੱਕ ਮਰੀ ਹੋਈ ਰੂਹ ਨੂੰ ਜ਼ਿੰਦਾ ਕਰਨ ਵਿੱਚ ਮਦਦ ਕਰਦੇ ਹੋ, ਉਸ ਨੂੰ ਇਹ ਗੱਲਾਂ ਸਮਝਾ ਕੇ, ਦੱਸ ਕੇ ਜਾਂ ਐਸੀਆਂ ਵੀਡੀਓਜ਼ ਉਹਨਾਂ ਤੱਕ ਪਹੁੰਚਾ ਕੇ, ਜਿਨ੍ਹਾਂ ਨਾਲ ਉਹਨਾਂ ਦੀ ਨੌਲੇਜ ਵਿੱਚ, ਉਹਨਾਂ ਦੀ ਅਵੇਕਨਿੰਗ ਵਿੱਚ ਵਾਧਾ ਹੁੰਦਾ ਹੈ, ਮਦਦ ਮਿਲਦੀ ਹੈ। ਸੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤਾਂ ਤੁਸੀਂ ਆਪਣਾ ਐਸਾ ਚੰਗਾ ਕਰਮ ਕਰਦੇ ਰਹੋ ਜਿਸ ਦੇ ਨਾਲ ਕਿਸੇ ਦੇ ਵਿਅਕਤੀਤਵ ਦੇ ਵਿੱਚ ਨਿਖਾਰ ਆਉਂਦਾ ਹੈ, ਕਿਸੇ ਦੀ ਆਤਮਿਕ ਚੇਤਨਾ ਨੂੰ ਨਿਖਾਰਨ ਵਿੱਚ ਤੁਹਾਡੀ ਮਦਦ ਮਿਲਦੀ ਹੈ। ਸੋ ਬਹੁਤ ਬਹੁਤ ਸ਼ੁਕਰੀਆ। ਪੋਜ਼ੀਟਿਵ ਬਣੇ ਰਹੋ ਔਰ ਖੁਸ਼ ਰਹੋ।